ਦਾਤਾਰ ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਤੋਂ ਵਾਪਿਸ ਆਉਂਦੇ ਹੋਏ ਸੁਲਤਾਨਪੁਰ ਸਾਹਿਬ ਪਹੁੰਚਦੇ ਨੇ। ਭੈਣ ਨੇ ਯਾਦ ਕੀਤਾ ਹੈ, ਇੱਕ ਰਾਤ ਠਹਿਰਨ ਉਪਰੰਤ ਮਹਾਰਾਜ ਪਾਤਸ਼ਾਹ ਤਲਵੰਡੀ ਵੱਲ ਨੂੰ ਜਾਂਦੇ ਨੇ। ਤਲਵੰਡੀ ਤੋਂ ਬਾਹਰ-ਬਾਰ ਰੁਕੇ ਨੇ। ਭਾਈ ਮਰਦਾਨਾ ਜੀ ਨੇ ਇੱਛਾ ਜ਼ਾਹਰ ਕੀਤੀ ਹੈ ਘਰ ਜਾਣ ਦੀ। ਸਾਹਿਬ ਜੀ ਨੇ ਕਿਹਾ, ਮਰਦਾਨਿਆ ਜਾ ਤੇ ਆ, ਪਰ ਸਾਡਾ ਨਾ ਦੱਸੀਂ। ਸੋ ਭਾਈ ਮਰਦਾਨਾ ਸਾਹਿਬ ਘਰ ਗਏ ਨੇ। ਇਧਰ ਗੁਰੂ ਬਾਬੇ ਦੀ ਮਾਤਾ ਜੀ, ਮਾਤਾ ਤ੍ਰਿਪਤਾ ਜੀ ਦੇ ਨਾਲ ਮਿਲਾਪ ਹੋ ਗਿਆ। ਆਖਰ ਇਹ ਸ਼ਬਦ ਗੁੱਝੇ ਨਹੀਂ ਰਹਿ ਪਾਏ। ਪਤਾ ਲੱਗ ਗਿਆ ਜੇ ਮਰਦਾਨਾ ਆਇਆ ਤੇ ਮੇਰਾ ਪੁੱਤ ਨਾਨਕ ਜ਼ਰੂਰ ਆਇਆ ਹੋਏਗਾ। ਦੱਬੇ ਪੈਰੀਂ ਮਾਤ ਤ੍ਰਿਪਤਾ ਜੀ ਮਗਰ ਚੱਲੇ ਨੇ। ਆਖਰ ਉਸ ਥਾਂ ਤੇ ਪਹੁੰਚਦੇ ਨੇ ਜਿੱਥੇ ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਬਿਰਾਜਮਾਨ ਨੇ। ਪਿਤਾ ਜੀ ਵੀ ਪਹੁੰਚਦੇ ਨੇ। ਬੜੀਆਂ ਅਗੰਮੀ ਬਾਤਾਂ, ਵਾਰਤਾਲਾਪਾਂ ਸ਼ੁਰੂ ਹੋਈਆਂ ਨੇ। ਗੁਰੂ ਪਾਤਸ਼ਾਹ ਜੀ ਨੂੰ ਵਾਰ-ਵਾਰ ਕਹਿ ਰਹੇ ਨੇ, ਤੁਸੀਂ ਘਰ ਚੱਲੋ, ਤੁਸੀਂ ਲੰਮਾ ਸਮਾਂ ਘਰ ਤੋਂ ਬਾਹਰ ਰਹੇ ਹੋ, ਤੁਹਾਨੂੰ ਪਤਾ ਹੋਵੇਗਾ ਕਿ ਮੈਂ ਤੁਹਾਡੀਆਂ ਉਡੀਕਾਂ ਦੇ ਵਿੱਚ ਤੁਹਾਡੇ ਦਰਸ਼ਨਾਂ ਦੇ ਵਾਸਤੇ, ਇੱਕ ਮਿਲਾਪ ਦੇ ਵਾਸਤੇ ਕਿਵੇਂ ਤੜਫੀ ਹਾਂ। ਸੋ ਤੁਸੀਂ ਘਰ ਚੱਲੋ। ਵਾਰ-ਵਾਰ ਜ਼ੋਰ ਪਾਇਆ ਤਾਂ ਸਾਹਿਬ ਪਾਤਸ਼ਾਹ ਜੀ ਆਖਰ ਘਰ ਆ ਗਏ ਨੇ। ਪਹਿਲਾਂ ਮਹਾਰਾਜ ਨੇ ਕਿਹਾ, ਨਹੀਂ, ਸਾਡੇ ਬੜੇ ਵੱਡੇ ਕਾਰਜ ਨੇ, ਅਗਾਂਹ ਜਾਣਾ ਹੈ। ਪਰ ਹੁਣ ਮਾਤਾ ਪਿਤਾ ਦੇ ਹੁਕਮ ਅੱਗੇ ਝੁਕੇ ਨੇ, ਘਰ ਪਹੁੰਚੇ ਨੇ। ਇਧਰ ਚਾਚਾ ਲਾਲੂ ਜੀ ਕਿਸੇ ਕੰਮ ਬਾਹਰ ਗਏ ਨੇ, ਉਹਨਾਂ ਨੂੰ ਖਬਰ ਮਿਲੀ, ਉਹ ਵੀ ਘਰ ਪਰਤ ਆਏ ਨੇ। ਨਗਰ ਨਿਵਾਸੀ ਆਉਂਦੇ ਨੇ, ਪੰਡਤ ਹਰਦਿਆਲ ਆਇਆ, ਹੋਰ ਕਾਜੀ ਮੌਲਾਨੇ ਜਿਨ੍ਹਾਂ ਨੇ ਕਦੀ ਗੁਰੂ ਨਾਨਕ ਦੀ ਸੰਗਤ ਨੂੰ ਮਾਣਿਆ, ਉਹ ਆਉਂਦੇ ਨੇ। ਨਗਰ ਨਿਵਾਸੀ ਗੁਰੂ ਦੇ ਦੀਦਾਰ ਕਰਨ ਵਾਸਤੇ ਆਏ ਨੇ ਤੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਨੂੰ ਆਤਮ ਉਪਦੇਸ਼ ਬਖਸ਼ ਰਹੇ ਨੇ। ਸਮਾਂ ਆਪਣੀ ਚਾਲੇ ਚੱਲਦਾ ਹੈ। ਕੁਝ ਦਿਨ ਬਤੀਤ ਹੋਏ ਨੇ ਤੇ ਪਿਤਾ ਮਹਿਤਾ ਕਾਲੂ ਜੀ ਬੜੇ ਪਿਆਰ ਨਾਲ ਕੋਲ ਆ ਕੇ ਬੈਠਦੇ ਨੇ। ਕੁਝ ਪੂਰਬਲੀ ਭਗਤੀ, ਜਿਸ ਭਗਤੀ ਵਿੱਚ ਕਦੀ ਮੰਗਿਆ ਸੀ ਕਿ ਪਰਮਾਤਮਾ ਤੂੰ ਮੇਰੇ ਘਰ ਦੇ ਵਿੱਚ ਪੁੱਤਰ ਰੂਪ ਹੋ ਕਰਕੇ ਅਵਤਾਰ ਲੈ, ਉਹ ਭਗਤੀ, ਉਹ ਬੀਜ ਫਲ ਸਰੂਪ ਹੋਇਆ। ਅੰਦਰ ਗਿਆਨ ਜਾਣਨ ਦੀ ਇੱਛਾ ਪ੍ਰਗਟ ਹੋਈ ਹੈ ਤੇ ਗੁਰੂ ਪਾਤਸ਼ਾਹ ਜੀ ਦੇ ਕੋਲ ਬਹਿ ਕੇ ਸ਼ਬਦ ਕਹਿੰਦੇ ਨੇ, ਨਾਨਕ ਹੇ ਪੁੱਤ, ਮੈਂ ਤੇ ਤੈਨੂੰ ਸਦਾ ਆਪਣੇ ਪੁੱਤਰ ਤੋਂ ਵੱਧ ਕੇ ਕੁਝ ਜਾਣਿਆ ਹੀ ਨਹੀਂ। ਇਸੇ ਕਰਕੇ ਬਚਪਨ ਤੋਂ ਹੀ ਤੇਰੇ ਤੇ ਜਾਲ ਪਾਉਣ ਦੀ ਕੋਸ਼ਿਸ਼ ਕੀਤੀ। ਕਦੀ ਮੱਝਾਂ ਚਾਰਨ ਭੇਜਿਆ, ਕਦੀ ਖੇਤੀ ਦੇ ਵਿੱਚ ਜੋੜਨ ਦੀ ਕੋਸ਼ਿਸ਼ ਕੀਤੀ, ਕਦੀ ਹੱਟ ਪਾ ਕੇ ਦਿੱਤੀ, ਕਦੀ ਸੱਚਾ ਸੌਦਾ ਕਰਨ ਵਾਸਤੇ ਤੋਰਿਆ। ਉਹ ਹੋਈਆਂ ਬੀਤੀਆਂ, ਪਰ ਮੈਂ ਤੇ ਕੁਝ ਦਿਨ ਪਹਿਲਾਂ ਵੀ ਤੈਨੂੰ ਇਹੀ ਜਾਲ ਪਾਇਆ ਕਿ ਤੂੰ ਘਰ ਰਹਿ, ਆਪਣੇ ਪਰਿਵਾਰ ਨੂੰ ਇੱਥੇ ਤਲਵੰਡੀ ਲੈ ਆ। ਪਰ ਮੈਨੂੰ ਹੁਣ ਸਮਝ ਆਈ ਕਿ ਤੂੰ ਸਧਾਰਨ ਪੁਰਖ ਨਹੀਂ ਹੈ।
ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜਾ ਆਤਮ ਗਿਆਨ ਤੂੰ ਸਾਰੀ ਲੋਕਾਈ ਨੂੰ ਵੰਡਣ ਵਾਸਤੇ ਤੁਰਿਆ ਹੈ, ਜਿਹੜਾ ਆਤਮ ਗਿਆਨ ਭੁੱਲਿਆਂ ਭਟਕਿਆਂ ਨੂੰ ਦਿੱਤਾ ਹੈ ਨਾਨਕ, ਸੋ ਆਤਮ ਗਿਆਨ ਮੇਰੇ ਹਿਰਦੇ ਵਿੱਚ ਵੀ ਪ੍ਰਗਟ ਕਰ ਦੇ, ਮੈਨੂੰ ਵੀ ਮੇਰੀ ਸੋਝੀ ਦੇ, ਮੈਨੂੰ ਵੀ ਆਤਮ ਸਰੂਪ ਦਾ ਗਿਆਨ ਕਰਵਾ। ਸੋ ਇੰਜ ਪਿਤਾ ਮਹਿਤਾ ਕਾਲੂ ਜੀ ਬੜੇ ਪਿਆਰ ਸਹਿਤ ਗੁਰੂ ਬਾਬੇ ਦੇ ਕੋਲ ਬੈਠੇ ਨੇ। ਅਗੰਮੀ ਬਚਨ ਬਿਲਾਸ ਸ਼ੁਰੂ ਹੋਣ ਵਾਲੇ ਨੇ। ਇਥੋਂ ਤੱਕ ਕੱਲ੍ਹ ਆਪਾਂ ਸਰਵਣ ਕੀਤਾ।